ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਦਾਦਾ ਹਾਥੀ ਰਾਮ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ, ਦਿਨ ਐਤਵਾਰ ਅਠਾਈ ਸਤੰਬਰ ਸ਼ਾਮ ਤਿੰਨ ਵਜੇ ਪ੍ਰਬੰਧਕ ਕਮੇਟੀ ਦੀ ਅਹਿਮ ਮੀਟਿੰਗ ਕੀਤੀ ਜਾ ਰਹੀ ਆ, ਜਿਹਦੇ ਵਿੱਚ ਆਉਣ ਵਾਲਾ ਬਾਰਾਂ ਅਕਤੂਬਰ ਦਾ ਦੀਵਾਲੀ ਮੇਲੇ ਸੰਬੰਧੀ ਪ੍ਰਬੰਧਕ ਕਮੇਟੀ ਦੇ ਜੋ ਵੀ ਅ, ਕੰਮ ਕਰਨੇ ਹਨ, ਜਿਹੜੀਆਂ ਸੰਗਤਾਂ ਨੇ ਸੇਵਾਵਾਂ ਲਈਆਂ ਹਨ ਗੁਰੂ ਘਰ ਦੇ ਵਿੱਚ, ਕਿਹੜੇ ਕਿਹੜੇ ਵੀਰਾਂ ਦੀਆਂ ਕਿੱਥੇ ਕਿੱਥੇ ਡਿਊਟੀਆਂ ਲੱਗਣੀਆਂ ਹਨ, ਹੋਰ ਗੁਰੂ ਘਰ ਦੇ ਵਿੱਚ ਅਨੇਕਾਂ ਪ੍ਰਕਾਰ ਦੇ ਗੁਰੂ ਘਰ 'ਚ ਕੰਮ ਚੱਲ ਰਹੇ ਹਨ, ਕਈ ਪ੍ਰਕਾਰ ਦੇ ਮਿਸਤਰੀ ਸਾਹਿਬ ਲੱਗੇ ਹੋਏ, ਪੱਥਰ ਦਾ ਕੰਮ ਚੱਲ ਰਿਹਾ, ਲੋਹੇ ਦਾ ਕੰਮ ਚੱਲ ਰਿਹਾ ਹੈਗਾ ਆ, ਅੰਦਰ ਅ, ਟਫਨ ਦਾ, ਐਲੂਮੀਨੀਅਮ ਦਾ ਕੰਮ ਚੱਲ ਰਿਹਾ ਹੈਗਾ ਆ, ਮਿਸਤਰੀਆਂ ਰਾਜ ਮਿਸਤਰੀ ਜੀ ਦਾ ਕੰਮ ਚੱਲ ਰਿਹਾ, ਸਾਰੇ ਕੰਮ ਚੱਲ ਰਹੇ ਆ। ਉਸ ਸੰਬੰਧੀ ਵੀ ਕਈ ਹੋਰ ਕੰਮ ਕਰਨ ਵਾਲੇ ਹਨ। ਇਸ ਸੰਬੰਧੀ ਇਹ ਜਿਹੜੀ ਮੀਟਿੰਗ ਆ ਦਿਨ ਐਤਵਾਰ ਦੀ ਸ਼ਾਮੀ ਤਿੰਨ ਵਜੇ ਦੀ ਆ। ਸਾਰੀ ਪ੍ਰਬੰਧਕ ਕਮੇਟੀ ਦਾ ਪਹੁੰਚਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਆਪ ਜੀ ਸਾਰਿਆਂ ਨੂੰ ਅਸੀਂ ਤਿੰਨ ਦਿਨ ਪਹਿਲਾਂ ਇਸੇ ਕਰਕੇ ਹੀ ਬਾਈਟ ਪਾ ਰਹੇ, ਮੈਸੇਜ ਪਾ ਰਹੇ ਹਨ, ਕਿਉਂਕਿ ਜਿਹੜਾ ਆਪਾਂ ਦੀਵਾਲੀ ਮੇਲੇ ਦੇ ਸੰਬੰਧੀ ਤਿਆਰੀਆਂ ਕਰਨੀਆਂ ਹਨ। ਸੋ ਸਾਰੀ ਪ੍ਰਬੰਧਕ ਕਮੇਟੀ ਔਰ ਸੰਗਤ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ। ਸਾਰੀ ਪ੍ਰਬੰਧਕ ਕਮੇਟੀ ਨੋਟ ਕੀਤਾ ਜਾਵੇ ਜੀ, ਦਿਨ ਐਤਵਾਰ ਸ਼ਾਮੀ ਤਿੰਨ ਵਜੇ ਸਾਰੀ ਪ੍ਰਬੰਧਕ ਕਮੇਟੀ ਦਾ ਹਾਜ਼ਰ ਹੋਣਾ ਜ਼ਰੂਰੀ ਹੈ, ਤਾਂ ਕਿ ਆਪਾਂ ਗੁਰੂ ਘਰ ਦਾ ਆਉਣ ਵਾਲਾ ਸਮਾਗਮ ਨੂੰ ਵਧੀਆ ਤਰੀਕੇ ਦੇ ਨਾਲ ਕਰਾ ਸਕੀਏ। ਸੋ ਬੇਨਤੀ ਪ੍ਰਵਾਨ ਕਰੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।